ਇੱਥੋਂ ਦੇ ਜਿਹੜੇ ਪਿੰਡ ਦੇ ਵਿਕਾਸ ਦੇ ਕੰਮ ਰੁਕੇ ਆ, ਉਹ ਮੈਂ ਪੂਰੇ ਕਰਾਂਗੀ। ਇਹਦੇ ਦੇ ਜਿਹੜੇ ਪੰਚ ਆ, ਉਹਨਾਂ ਨੂੰ ਉਹਨਾਂ ਦੇ ਸਾਥ ਨਾਲ ਲੈ ਕੇ ਚੱਲਾਂਗੀ। ਲੋਕਾਂ ਦਾ ਸਾਨੂੰ ਬਹੁਤ ਸਹਿਯੋਗ ਮਿਲਿਆ। ਉਹ ਉਹਨਾਂ ਦਾ ਜੋ ਵੀ ਪਿੰਡ ਦੇ ਕੰਮ ਅਧੂਰੇ ਆ, ਉਹ ਅਸੀਂ ਉਹ ਕਹਿੰਦੇ ਵੀ ਸਾਡੇ ਉਹ ਪੂਰੇ ਕਰਕੇ ਦਿਓ ਸਾਨੂੰ।
ਠੀਕ।
ਅਸੀਂ ਲੋਕਾਂ ਦੇ ਪਿੰਡ ਦੇਖਦੇ ਹਾਂ ਵੀ ਇੰਨੇ ਵਿਕਾਸ, ਇੰਨੀ ਤਰੱਕੀ ਕਰ ਚੁੱਕੇ, ਸਾਡਾ ਪਿੰਡ ਬਹੁਤ ਪਿੱਛੇ ਰਹਿ ਚੁੱਕਾ ਹੈ।
ਜੀ।
ਤੇ ਬਾਕੀ ਹੰਗਾਰਾ ਬਹੁਤ ਵਧੀਆ ਮਿਲਿਆ ਜੀ।
ਜੀ।
ਜਿੰਨੀ ਕੁ ਉਮੀਦ ਅਸੀਂ ਰੱਖੀ ਸੀ, ਮੇਰੇ ਖਿਆਲ ਉਸ ਤੋਂ ਤਾਂ ਬਹੁਤ ਜ਼ਿਆਦਾ ਹੀ ਮਿਲ ਗਿਆ ਜੀ।
ਜੀ।
ਜਿੰਨਾ ਕੁ ਪਿਆਰ ਮਿਲਿਆ ਹੈ, ਉਦੋਂ ਜ਼ਿਆਦਾ ਅਸੀਂ ਉਹਨਾਂ ਨੂੰ ਜਾਣੀ ਕਿ ਉਹਦੇ ਕਾਬਲ ਬਣੀ ਔਰ ਉਹਨਾਂ ਦੀ ਉਮੀਦ ਜਿੰਨੀ ਉਹਨੇ ਸਾਡੇ ਤੋਂ ਲਾਈ ਆ, ਉਸ ਤੋਂ ਵੱਧ ਕੇ ਕਰਕੇ ਦਈਏ ਉਹਨਾਂ ਨੂੰ। ਨਹੀਂ, ਦੇਖੋ, ਕੰਮ ਤਾਂ ਰੁਕੇ ਹੋਏ ਆ ਬਿਲਕੁਲ, ਸਾਨੂੰ ਦਸ ਪੰਦਰਾਂ ਸਾਲ ਦੇਖਦਿਆਂ ਨੂੰ ਹੋ ਗਏ ਆ। ਕੰਮ ਚਲੋ ਹੁੰਦੇ ਆ, ਪੰਚਾਇਤਾਂ ਕਰਦੀਆਂ ਆ, ਪਰ ਜਿੰਨੀ ਸਪੀਡ ਨਾਲ, ਜਿੰਨੇ ਮਤਲਬ ਅਸੀਂ ਦੇਖਣਾ ਚਾਹੁੰਦੇ ਵੀ ਇੰਨਾ ਹੋਣਾ ਚਾਹੀਦਾ, ਉਹ ਕੁਝ ਹੋਇਆ ਨਹੀਂ ਹੈਗਾ।
ਜੀ।
ਇਹ ਸਾਡਾ ਐਨ ਆਰ I ਦਾ ਪਿੰਡ ਆ, ਇੰਨਾ ਕੁ ਪੈਸਾ ਆ ਸਾਡੇ ਪਿੰਡ ਕੋਲ ਹਨਾ, ਉਹ ਲਾਉਣ ਲਈ ਵੀ ਤਿਆਰ ਆ। ਬਸ ਉਹ ਉਮੀਦ ਕਰ ਰਿਹਾ ਕਿ ਇੱਕ ਸਹੀ ਹੱਥੋਂ ਔਰ ਸਹੀ ਕੈਂਡੀਡੇਟ ਦੀ ਜਗ੍ਹਾ ਅਹ, ਸਹੀ ਸਾਨੂੰ ਬੰਦਾ ਸਹੀ ਮਿਲੇ ਤਾਂ ਅਸੀਂ ਉਹਦੇ ਹੱਥੀਂ ਇਹ ਪੈਸਾ ਲੱਗੇ। ਤੇ ਸਾਰਾ ਅਸੀਂ ਚਾਹੁੰਦੇ ਹਾਂ ਕਿ ਪਿੰਡ ਨੂੰ ਇੱਕ ਵੱਖਰੀ ਯਾਨੀ ਨੁਹਾਰ ਲੈ ਕੇ ਆਈਏ ਕਿ ਸਾਡਾ ਪਿੰਡ ਜਿੱਦਾਂ ਬਾਕੀ ਪਿੰਡ ਮੈਂ ਗੱਲ ਕਰਦਾ ਹੁੰਦਾ ਕਿ ਦੇਖਣ ਨੂੰ ਕਿੰਨੇ ਸੋਹਣੇ ਬਣਾਏ ਆ, ਸਾਡਾ ਪਿੰਡ ਵੀ ਇਦਾਂ ਹੀ ਵਧੀਆ ਬਣੇ। ਅਸੀਂ ਵੀ ਚਾਹੁੰਦੇ ਹਾਂ ਕਿ ਜਿਹੜਾ ਪਾਣੀ ਦਾ ਨਿਕਾਸ ਸਹੀ ਕਰਕੇ ਜਿਹੜੇ ਵਾਧੂ ਛੱਪੜ ਬਣੇ ਹੋਏ ਆ ਜਾਂ ਕਿੱਦਾਂ ਉੱਥੇ ਵੀ ਪਾਰਕਾਂ ਵਧੀਆ ਬਣਾਈਆਂ ਜਾਣ, ਸਾਡੇ ਪਿੰਡ 'ਚ ਵਧੀਆ ਐਜੂਕੇਸ਼ਨ ਹੋਵੇ, ਵਧੀਆ ਲਾਇਬ੍ਰੇਰੀ ਹੋਵੇ,
ਜੀ।
ਵਧੀਆ ਹਸਪੀਟਲ, ਮੈਡੀਕਲ ਵਧੀਆ ਟ੍ਰੀਟਮੈਂਟ ਸਾਡੇ ਪਿੰਡ ਆਵੇ। ਬਹੁਤ ਸਾਰੀਆਂ ਚੀਜ਼ਾਂ ਆ ਜਿਹੜੇ ਕਿ ਹਰ ਇੱਕ ਪਿੰਡ ਵਿੱਚ ਹੋਣੀਆਂ ਚਾਹੀਦੀਆਂ ਆ। ਉਹ ਸਾਡੇ ਪਿੰਡ ਨੂੰ ਕਿਸੇ ਚੀਜ਼ ਦੀ ਘਾਟ ਤਾਂ ਹੈ ਨਹੀਂਗੀ, ਬਟ ਕੰਮ ਸਹੀ ਤਰੀਕੇ ਨਾਲ ਹੋਇਆ ਨਹੀਂ ਜਾਂ ਕੀਤਾ ਨਹੀਂ, ਕਿਤੇ ਨਾ ਕਿਤੇ ਪ੍ਰੋਬਲਮ ਤਾਂ ਹੈ। ਕਈਆਂ ਜਗ੍ਹਾ ਤੇ ਤਾਂ ਅਸੀਂ ਦੇਖ ਕੇ ਆਏ ਆ ਵੀ ਮਤਲਬ ਸਾਤੋਂ ਉੱਥੇ ਖੜਨਾ ਔਖਾ ਹੋ ਗਿਆ ਸਾਨੂੰ।
ਜੀ।
ਮਤਲਬ ਮੈਂ ਸੋਚਦਾ ਸੀ ਵੀ ਇਹ ਲੋਕੀ ਇੱਥੇ ਰਹਿੰਦੇ ਕਿੱਦਾਂ ਹੋਣਗੇ, ਮਤਲਬ ਇੰਨਾ ਕੁ ਉੱਥੇ ਵੀ ਪਾਣੀ, ਮਤਲਬ ਉਹਦੀ ਨਿਕਾਸ ਹੈ ਨਹੀਂ, ਪਾਣੀ ਰੁਕਿਆ ਹੋਇਆ ਆ, ਉੱਥੇ ਗੰਦਗੀ ਆ ਔਰ ਗਲੀਆਂ ਮਤਲਬ ਕਹਿਣ ਦਾ ਕਿ ਨਾਲੀਆਂ ਇੰਨੀਆਂ ਖਰਾਬ ਆ, ਗਲੀਆਂ ਆ ਜਿੱਦਾਂ ਵੀ ਮੇਨਟੇਨੈਂਸ ਹੋਈ ਨਹੀਂ ਉਸ ਚੀਜ਼ ਦੀ। ਤੇ ਉਹਨਾਂ ਦੀ ਡੈਥ ਤੋਂ ਬਾਅਦ ਪਰ ਸਾਡੇ ਦਿਮਾਗ ਵਿੱਚ ਨਹੀਂ ਸੀਗੀ ਵੀ ਇੱਦਾਂ ਇਲੈਕਸ਼ਨ, ਸਾਨੂੰ ਸੀਗਾ ਵੀ ਸ਼ਾਇਦ ਵੀ ਇਲੈਕਸ਼ਨ ਨਾ ਹੀ ਹੋਵੇ, ਇੱਕ ਵੈਸੇ ਹੀ ਉਹਨਾਂ ਨੂੰ ਸ਼ਰਧਾਂਜਲੀ ਬਣਦੀ ਸੀਗੀ ਇਹ।
ਜੀ।
ਜੇ ਇਲੈਕਸ਼ਨ ਨਾ ਵੀ ਹੁੰਦੀ ਤਾਂ ਅਸੀਂ ਕੋਸ਼ਿਸ਼ ਵੀ ਇਹ ਕੀਤੀ ਆ ਵੀ ਇਲੈਕਸ਼ਨ ਨਾ ਕੀਤੀ ਜਾਵੇ, ਵੀ ਵੈਸੇ ਹੀ ਹੈ ਨਾ ਸਰਬਸੰਮਤੀ ਨਾਲ। ਸਾਨੂੰ ਕੋਈ ਇੱਦਾਂ ਦਾ ਲਾਲਚ ਵੀ ਨਹੀਂ ਸੀ। ਅਸੀਂ ਕਹਿੰਦੇ ਸੀਗੇ ਵੀ ਕੋਈ ਵਧੀਆ ਜਿਹਾ ਚਿਹਰਾ ਪਿੰਡ 'ਚ ਆ ਜਾਵੇ ਕੋਈ ਵੀ।
ਹਾਂਜੀ।
ਅਸੀਂ ਕਹਿੰਦੇ ਸੀਗੇ ਵੀ ਪਿੰਡ ਦਾ ਸਾਡੇ ਸਾਰਾ ਜੋ ਵੀ ਆ ਭਾਈਚਾਰਾ ਸਰੀਕਾ ਸਾਰਾ ਪਿੰਡ ਪੱਧਰ ਤੇ ਇਕੱਠੇ ਕਰਕੇ ਕੋਈ ਵੀ ਕੈਂਡੀਡੇਟ ਵਧੀਆ ਜਿਹਾ ਲੱਭ ਲਓ।
ਜੀ।
ਬਟ ਕੋਸ਼ਿਸ਼ਾਂ ਦੇ ਬਾਵਜੂਦ ਵੀ ਅਸੀਂ ਉਹ 'ਚ ਨਾਕਾਮਯਾਬ ਰਹੇ ਹਾਂ।
ਜੀ।
ਪੰਚਾਂ ਦੀ ਗੱਲ ਇਹ ਆ ਕਿ ਸਾਰੇ ਪੰਚ ਬਹੁਤ ਵਧੀਆ ਆ, ਸਾਰੇ ਨਵੇਂ ਚਿਹਰੇ ਆ ਔਰ ਕਿਸੇ 'ਚ ਕੋਈ ਵੀ ਵਿਤਕਰਾ ਹੈ ਨਹੀਂ ਮੇਰੇ ਹਿਸਾਬ ਨਾਲ।
ਜੀ,
ਸਾਰੇ ਪੰਚ ਪੜ੍ਹੇ ਲਿਖੇ ਵੀ ਆ, ਸੂਝਵਾਨ। ਤੇ ਪਿੰਡ ਵਾਸੀਆਂ ਨੂੰ ਮੈਂ ਇਹ ਕਹਿੰਦਾ ਕਿ ਜੋ ਸਾਡਾ ਇਦਾਂ ਹੀ ਸਹਿਯੋਗ ਦਿਓ ਰਲ ਮਿਲ ਕੇ, ਤਾਂ ਜੋ ਆਪਾਂ ਪਿੰਡ ਦੀ ਇੱਕ ਨਵੀਂ ਨੁਹਾਰ ਬਦਲ ਸਕੀਏ, ਪਿੰਡ ਦਾ ਜਿਹੜਾ ਆ ਲੁੱਕ ਆ ਸਾਰੀ ਚੇਂਜ ਕਰ ਦਈਏ, ਜਿੱਦਾਂ ਮਤਲਬ ਸੁਪਨੇ ਡ੍ਰੀਮ ਲਏ ਆ ਉਹ ਪੂਰੇ ਕਰੀਏ ਅਸੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਹਾਂ ਬਲਾਕ ਰੁੜਕਾ ਕਲਾਂ ਦੇ ਪਿੰਡ ਢੇਸੀਆਂ ਕਾਹਨਾ ਵਿਖੇ, ਜਿੱਥੇ ਕਿ ਸਤਾਈ ਤਰੀਕ ਨੂੰ ਜਿਹੜੀ ਆ ਸਰਪੰਚੀ ਦੀ ਇਲੈਕਸ਼ਨ ਹੋਣ ਜਾ ਰਹੀ ਹੈਗੀ ਆ। ਤੇ ਹੁਣ ਸਾਡੇ ਨਾਲ ਮੌਜੂਦ ਨੇ ਇੱਥੋਂ ਸਰਪੰਚੀ ਦੇ ਉਮੀਦਵਾਰ ਸੁਮਨ ਰਾਣੀ ਔਰ ਉਹਨਾਂ ਦੇ ਪਤੀ ਮਨਦੀਪ ਕੁਮਾਰ ਜੀ। ਉਹ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਉਹ ਕਿਹੜੇ ਜਿਹੜੇ ਇਸ਼ੂ ਹੈਗੇ ਜਾਂ ਕਿਹੜੀਆਂ ਗੱਲਾਂ ਲੈ ਕੇ ਜਿਹੜਾ ਸਰਪੰਚੀ ਦੀ ਜਿਹੜੀ ਚੋਣ ਲੜ ਰਹੇ ਹੈਗੇ ਆ। ਪਹਿਲਾਂ ਆਪਾਂ ਇਹਨਾਂ ਦਾ ਸਵਾਗਤ ਕਰਦੇ ਹਾਂ। ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
Thank you ਜੀ, ਮਿਹਰਬਾਨੀ।
ਹਾਂਜੀ ਮੈਡਮ ਜੀ, ਸਰਪੰਚੀ ਦੀ ਤੁਸੀਂ ਇਲੈਕਸ਼ਨ ਜਿਹੜੀ ਆ ਉਹ ਲੜਨ ਜਾ ਰਹੇ ਹੈਗੇ ਆ, ਕਿਹੜੀਆਂ ਗੱਲਾਂ ਆ ਜਿਹੜੀਆਂ ਲੈ ਕੇ ਜਿਹੜਾ ਲੋਕਾਂ ਨੇ ਤੁਹਾਨੂੰ ਜਿਹੜਾ ਆ ਸਰਪੰਚੀ ਦੇ ਜਿਹੜਾ ਉਮੀਦਵਾਰ ਬਣਾਇਆ ਹੈ?
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸੁਮਨ ਰਾਣੀ, ਮੇਰਾ ਪਿੰਡ ਕਾਹਨਾ ਢੇਸੀਆਂ। ਮੈਂ ਇੱਥੋਂ ਸਰਪੰਚੀ ਦੀ ਚੋਣ ਲੜ ਰਹੀ ਹਾਂ ਤੇ ਇੱਥੋਂ ਦੇ ਜਿਹੜੇ ਪਿੰਡ ਦੇ ਵਿਕਾਸ ਦੇ ਕੰਮ ਰੁਕੇ ਆ ਉਹ ਮੈਂ ਪੂਰੇ ਕਰਾਂਗੀ ਅਤੇ ਪਿੰਡ ਦੇ ਜਿਹੜੇ ਪੰਚ ਆ ਉਹਨਾਂ ਨੂੰ ਉਹਨਾਂ ਦੇ ਸਾਥ ਨਾਲ ਲੈ ਕੇ ਚੱਲਾਂਗੀ।
ਤੁਸੀਂ ਜਦੋਂ ਪਿੰਡ ਦੇ ਵਿੱਚ ਜਾਂਦੇ ਹੈਗੇ ਆ, ਲੋਕਾਂ ਨੂੰ ਹੁਣ ਤੁਸੀਂ ਮਿਲੇ ਹੈਗੇ ਆ, ਲੋਕਾਂ ਦੀਆਂ ਕਿਹੋ ਜਿਹੀਆਂ ਮੰਗੀਆਂ, ਲੋਕ ਕੀ ਚਾਹੁੰਦੇ ਵੀ ਜਿਹੜਾ ਪਿੰਡ ਵਿੱਚ ਹੋਣਾ ਚਾਹੀਦਾ ਆ?
ਲੋਕਾਂ ਦਾ ਸਾਨੂੰ ਬਹੁਤ ਸਹਿਯੋਗ ਮਿਲਿਆ। ਉਹਨਾਂ ਦਾ ਜੋ ਵੀ ਪਿੰਡ ਦੇ ਕੰਮ ਅਧੂਰੇ ਆ ਉਹ ਅਸੀਂ ਉਹ ਕਹਿੰਦੇ ਵੀ ਸਾਡੇ ਉਹ ਪੂਰੇ ਕਰਕੇ ਦਿਓ ਸਾਨੂੰ।
ਠੀਕ ਹੈ।
ਹਾਂਜੀ।
ਤੇ ਤੁਹਾਡੀ ਆਪਣੀ ਕੀ ਸੋਚ ਹੈ ਵੀ ਪਿੰਡ ਵਿੱਚ ਕੀ ਕੀ ਹੋਣਾ ਚਾਹੀਦਾ ਹੈ?
ਅਸੀਂ ਲੋਕਾਂ ਦੇ ਪਿੰਡ ਦੇਖਦੇ ਹਾਂ ਵੀ ਇੰਨੇ ਵਿਕਾਸ, ਇੰਨੀ ਤਰੱਕੀ ਕਰ ਚੁੱਕੇ, ਸਾਡਾ ਪਿੰਡ ਬਹੁਤ ਪਿੱਛੇ ਰਹਿ ਚੁੱਕਾ ਹੈ। ਅਸੀਂ ਵੀ ਚਾਹੁੰਦੇ ਹਾਂ ਵੀ ਸਾਡਾ ਪਿੰਡ ਵੀ ਸੋਸ਼ਲ ਮੀਡੀਆ ਤੇ ਆਵੇ, ਵੀ ਪਿੰਡ ਕਾਹਨਾ ਢੇਸੀਆਂ ਇੰਨਾ ਵਧੀਆ ਬਣ ਚੁੱਕਾ ਹੈ।
ਤੇ ਹੁਣ ਆਪਾਂ ਇਹਨਾਂ ਦੇ ਜੋ ਪਤੀ ਆ, ਹਸਬੰਡ ਨੇ, ਮਨਦੀਪ ਕੁਮਾਰ ਬੇਟਾ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਭਾਜੀ, ਇਲੈਕਸ਼ਨ ਹੋਣ ਜਾ ਰਹੀ ਹੈ, ਪਿਛਲੇ ਕਾਫੀ ਮਿਲਾ ਚਾਰ ਪੰਜ ਦਿਨ ਹੋ ਗਏ ਚੋਣ ਕੰਪੇਨ ਜਿਹੜਾ ਚੱਲਦਾ ਪਿਆ ਸੀ, ਅੱਜ ਉਹਦੀ ਸਮਾਪਤੀ ਹੋ ਗਈ ਹੈ। ਕਿਹੋ ਜਿਹਾ ਹੁੰਗਾਰਾ ਲੋਕਾਂ ਨੇ ਤੁਹਾਨੂੰ ਦਿੱਤਾ ਹੈ?
ਸਭ ਤੋਂ ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਮਨਦੀਪ ਕੁਮਾਰ, ਪਿੰਡ ਕਾਹਨਾ ਢੇਸੀਆਂ। ਮੇਰੇ ਵਾਈਫ ਸੁਮਨ ਰਾਣੀ ਆ ਜਿਹੜੇ ਸਰਪੰਚੀ ਦੇ ਉਮੀਦਵਾਰ ਲਈ ਚੁਣੇ ਗਏ ਆ ਤੇ ਬਾਕੀ ਹੰਗਾਰਾ ਬਹੁਤ ਵਧੀਆ ਮਿਲਿਆ ਜੀ।
ਜੀ। ਜੀ।
ਜਿੰਨੀ ਕੁ ਉਮੀਦ ਅਸੀਂ ਰੱਖੀ ਸੀ ਮੇਰੇ ਖਿਆਲ ਉਸ ਤੋਂ ਤਾਂ ਬਹੁਤ ਜ਼ਿਆਦਾ ਹੀ ਮਿਲ ਗਿਆ ਜੀ।
ਜੀ।
ਤੇ ਪਿਆਰ ਵੀ ਬਹੁਤ ਮਿਲਿਆ ਆ ਤੇ ਬਾਕੀ ਗੱਲ ਇਹ ਆ ਵੀ ਅਸੀਂ ਚਾਹੁੰਦੇ ਹਾਂ ਕਿ ਜਿੰਨਾ ਕੁ ਪਿਆਰ ਮਿਲਿਆ ਆ ਉਦੋਂ ਜ਼ਿਆਦਾ ਅਸੀਂ ਉਹਨਾਂ ਨੂੰ ਯਾਨੀ ਕਿ ਉਹਦੇ ਕਾਬਲ ਬਣੀਏ ਔਰ ਉਹਨਾਂ ਦੀ ਉਮੀਦ ਜਿੰਨੀ ਉਹਨੇ ਸਾਡੇ ਤੋਂ ਲਾਈ ਆ ਉਸ ਤੋਂ ਵੱਧ ਕੇ ਕਰਕੇ ਦਈਏ ਉਹਨਾਂ ਨੂੰ।
ਜੀ।
ਪਿੰਡ ਦੀ ਗੱਲ ਜਿਵੇਂ ਹੁਣ ਮੈਡਮ ਉਹਨਾਂ ਨੇ ਵੀ ਦੱਸਿਆ ਵੀ ਪਿੰਡ ਵਿੱਚ ਬਹੁਤ ਸਾਰੇ ਕੰਮ ਜਿਹੜੇ ਰੁਕੇ ਹੋਏ ਹੈਗਾ, ਜਿਹੜਾ ਵਿਕਾਸ ਕਾਫੀ ਪਿਛੜਿਆ ਆਪਾਂ ਕਹਿ ਸਕਦੇ ਹਾਂ।
ਹਾਂਜੀ।
ਕਾਫੀ ਵੈਸੇ ਤਾਂ ਸ਼- ਸ਼ਬਦ ਜਿਹੜਾ ਕੌੜਾ ਜਿਹਾ ਲੱਗਦਾ, ਜਦੋਂ ਪਿਛੜਾ ਸ਼ਬਦ ਆਪਾਂ ਕਿਸੇ ਪਿੰਡ ਲਈ ਵਰਤਦੇ ਹਾਂ, ਪਰ ਜਦੋਂ ਆਪਾਂ ਦੇਖਦੇ ਹਾਂ ਵੀ ਆਲੇ ਦੁਆਲੇ ਜਿਹੜੇ ਬਾਕੀ ਦੇ ਪਿੰਡ ਆ, ਵਿਕਾਸ ਦੇ ਜਿਹੜੀ ਲੀਹਾਂ ਤੇ ਬਹੁਤ ਅੱਗੇ ਵੱਧ ਚੁੱਕੇ ਆ, ਤੇ ਪਿੰਡ ਜਿਹੜਾ ਢੇਸੀਆਂ ਕਾਹਨਾ ਆ, ਲੱਗਦਾ ਹੈ ਵੀ ਇਹਦੇ ਵਿੱਚ ਕਾਫੀ ਖੜੋਤ ਹੈ ਵਿਕਾਸ ਦੇ ਵਿੱਚ। ਕੀ ਕਹੋਗੇ ਇੱਥੇ?
ਨਹੀਂ ਦੇਖੋ, ਕੰਮ ਤਾਂ ਰੁਕੇ ਹੋਏ ਆ ਬਿਲਕੁਲ, ਸਾਨੂੰ ਦਸ ਪੰਦਰਾਂ ਸਾਲ ਦੇਖਦਿਆਂ ਨੂੰ ਹੋ ਗਏ ਆ। ਕੰਮ ਚਲੋ ਹੁੰਦੇ ਆ, ਪੰਚਾਇਤਾਂ ਕਰਦੀਆਂ ਆ, ਪਰ ਜਿੰਨੀ ਸਪੀਡ ਨਾਲ ਜਿੰਨੇ ਮਤਲਬ ਅਸੀਂ ਦੇਖਣਾ ਚਾਹੁੰਦੇ ਵੀ ਇੰਨਾ ਹੋਣਾ ਚਾਹੀਦਾ, ਉਹ ਕੁਝ ਹੋਇਆ ਨਹੀਂ ਹੈਗਾ।
ਜੀ।
ਸਾਡੇ ਤੋਂ ਪਿੰਡ ਬਹੁਤ ਪਿੱਛੇ ਸੀਗੇ ਕਈ ਜਿਹੜੇ ਕਿ ਅੱਜ ਸਾਨੂੰ ਪਿੱਛੇ ਛੱਡ ਗਏ ਆ ਸਾਡੇ ਪਿੰਡ ਨੂੰ।
ਜੀ।
ਔਰ ਮੇਰੇ ਹਿਸਾਬ ਨਾਲ ਜਿੰਨਾ ਕੁ ਸਾਡਾ ਐਨ ਆਰ I, ਮੈਂ ਅੱਜ ਵੀ ਗੱਲ ਕਰ ਰਿਹਾ ਸੀ ਉੱਥੇ ਕਿ ਸਾਡਾ ਐਨ ਆਰ I ਦਾ ਪਿੰਡ ਆ, ਇੰਨਾ ਕੁ ਪੈਸਾ ਆ ਸਾਡੇ ਪਿੰਡ ਕੋਲ ਹਨਾ, ਉਹ ਲਾਉਣ ਲਈ ਵੀ ਤਿਆਰ ਆ, ਬਸ ਉਹ ਉਮੀਦ ਕਰ ਰਿਹਾ ਕਿ ਇੱਕ ਸਹੀ ਹੱਥੋਂ ਔਰ ਸਹੀ ਕੈਂਡੀਡੇਟ ਦੀ ਜਗ੍ਹਾ ਅਹ, ਸਹੀ ਸਾਨੂੰ ਬੰਦਾ ਸਹੀ ਮਿਲੇ ਤਾਂ ਅਸੀਂ ਉਹਦੇ ਹੱਥੀਂ ਇਹ ਪੈਸਾ ਲੱਗੇ। ਜਿਵੇਂ ਕਿ ਸਾਡੇ ਹੁਣ ਛੋਟੇ ਛੋਟੇ ਪਿੰਡਾਂ 'ਚ ਵੀ ਸੀਵਰੇਜ ਦੀ ਪ੍ਰੋ- ਜਿਹੜੀ ਆ ਉਹ ਅਰੇਂਜਮੈਂਟ ਹੋ ਗਿਆ ਆ, ਸਾਰੇ ਪਿੰਡਾਂ 'ਚ ਪੈ ਗਏ ਆ, ਪਰ ਸਾਡਾ ਪਿੰਡ ਹਜੇ ਵੀ ਇਸ ਚੀਜ਼ ਤੋਂ ਵਾਂਝਾ ਹੈ।
ਜੀ।
ਸਭ ਤੋਂ ਵੱਡੀ ਪ੍ਰੋਬਲਮ ਸਾਡੇ ਪਾਣੀ ਦੀ ਸਮੱਸਿਆ ਹੈ, ਸੀਵਰੇਜ ਦਾ ਪਾਣੀ ਦਾ ਨਿਕਾਸ ਹੀ ਹੈ ਨਹੀਂਗਾ।
ਜੀ।
ਢੇਰ ਇੰਨਾ, ਜਿੱਧਰ ਜਾਈਏ ਮਤਲਬ ਇੰਨਾ ਗੰਦ ਆ ਸਾਰਾ। ਅਸੀਂ ਚਾਹੁੰਦੇ ਆ ਕਿ ਪਿੰਡ ਨੂੰ ਇੱਕ ਵੱਖਰੀ ਯਾਨੀ ਨੁਹਾਰ ਲੈ ਕੇ ਆਈਏ ਕਿ ਸਾਡਾ ਪਿੰਡ ਜਿੱਦਾਂ ਬਾਕੀ ਪਿੰਡ ਮੈਂ ਗੱਲ ਕਰਦਾ ਹੁੰਦਾ ਕਿ ਦੇਖਣ ਨੂੰ ਕਿੰਨੇ ਸੋਹਣੇ ਬਣਾਏ ਆ, ਸਾਡਾ ਪਿੰਡ ਵੀ ਇਦਾਂ ਹੀ ਵਧੀਆ ਬਣੇ।
ਆਲੇ ਦੁਆਲੇ ਜੇ ਕਿਉਂਕਿ ਜਲੰਧਰ ਜ਼ਿਲ੍ਹੇ ਦੀ ਗੱਲ ਕਰਦੇ ਹਾਂ, ਬਹੁਤ ਸਾਰੇ ਪਿੰਡ ਆ, ਘੱਟੋ ਘੱਟ ਮੈਨੂੰ ਲੱਗਦਾ ਉਹਦੇ ਚੋਂ ਤੀਹ ਚਾਲੀ ਪਰਸੈਂਟ ਜਿਹੜੇ ਪਿੰਡ ਆ, ਜਿਹੜੇ ਪਿੰਡ ਜਿਹੜੇ ਆਪਣੇ ਆ, ਉਹਨਾਂ ਦੇ ਪਿੰਡ ਦੇ ਜਿਹੜੇ ਛੱਪੜ ਹੈਗੇ ਆ, ਉਹ ਇੱਕ ਥਾਪੜ ਮਾਡਲ ਜਾਂ ਮਾਡਲ ਤਕਨੀਕ ਨਾਲ ਜਿਹੜਾ ਛੱਪੜਾਂ ਦਾ ਸੁਧਾਰ ਕੀਤਾ ਜਾ ਚੁੱਕਿਆ ਹੈ।
ਹਾਂਜੀ। ਬਿਲਕੁਲ।
ਆਪਣੇ ਪਿੰਡ ਵਿੱਚ ਕਿਹੋ ਜਿਹੀ ਹਾਲਤ ਹੈ ਛੱਪੜਾਂ ਦੀ?
ਛੱਪੜਾਂ ਦੀ ਹਾਲਤ ਸਾਡੇ ਬਹੁਤ ਮਾੜੀ ਹੈ ਜੀ, ਜੇ ਦੇਖਿਆ ਜਾਵੇ ਤਾਂ ਪਾਣੀ ਨਿਕਲਦਾ ਨਹੀਂਗਾ, ਮਤਲਬ ਗੰਦਗੀ ਇੰਨੀ ਹੈ ਜਿੱਥੇ ਪਾਣੀ ਦਾ ਠਹਿਰਾਅ ਆ। ਹੁਣ ਅਸੀਂ ਕਈਆਂ ਪਿੰਡਾਂ 'ਚ ਮੈਂ ਦੇਖਿਆ ਜਿਹੜੇ ਛੱਪੜ ਆ ਪੂਰ ਪੂਰ ਕੇ ਉੱਥੇ ਪਾਰਕਾਂ ਬਣਾ ਦਿੱਤੀਆਂ ਉਹਨੇ।
ਜੀ।
ਅਸੀਂ ਵੀ ਚਾਹੁੰਦੇ ਹਾਂ ਕਿ ਜਿਹੜਾ ਪਾਣੀ ਦਾ ਨਿਕਾਸ ਸਹੀ ਕਰਕੇ ਜਿਹੜੇ ਵਾਧੂ ਛੱਪੜ ਬਣੇ ਹੋਏ ਆ ਜਾਂ ਕਿੱਦਾਂ ਆ, ਉੱਥੇ ਵੀ ਪਾਰਕਾਂ ਵਧੀਆ ਬਣਾਈਆਂ ਜਾਣ। ਸਾਡੇ ਪਿੰਡ 'ਚ ਵਧੀਆ ਐਜੂਕੇਸ਼ਨ ਹੋਵੇ, ਵਧੀਆ ਲਾਇਬ੍ਰੇਰੀ ਹੋਵੇ, ਵਧੀਆ ਹਸਪੀਟਲ, ਮੈਡੀਕਲ ਵਧੀਆ ਟਰੀਟਮੈਂਟ ਸਾਡੇ ਪਿੰਡ ਆਵੇ।
ਜੀ।
ਬਹੁਤ ਸਾਰੀਆਂ ਚੀਜ਼ਾਂ ਆ ਜਿਹੜੇ ਕਿ ਹਰ ਇੱਕ ਪਿੰਡ ਵਿੱਚ ਹੋਣੀਆਂ ਚਾਹੀਦੀਆਂ ਆ, ਔਰ ਸਾਡੇ ਪਿੰਡ ਨੂੰ ਕਿਸੇ ਚੀਜ਼ ਦੀ ਘਾਟ ਤਾਂ ਹੈ ਨਹੀਂਗੀ, ਬਟ ਕੰਮ ਸਹੀ ਤਰੀਕੇ ਨਾਲ ਹੋਇਆ ਨਹੀਂ ਜਾਂ ਕੀਤਾ ਨਹੀਂ, ਕਿਤੇ ਨਾ ਕਿਤੇ ਪ੍ਰੋਬਲਮ ਤਾਂ ਹੈ। ਜੇ ਸਾਨੂੰ ਹੁਣ ਮੌਕਾ ਮਿਲਿਆ ਆ, ਅਸੀਂ ਚਾਹੁੰਦੇ ਹਾਂ ਵੀ ਸਾਡੇ, ਮੇਰਾ ਪਹਿਲਾਂ ਵੀ ਡ੍ਰੀਮ ਸੀਗਾ ਕਿ ਇੱਕ ਪਿੰਡ ਨੂੰ ਵਧੀਆ ਤਰੀਕੇ ਨਾਲ ਸੋਹਣਾ ਸਜਾਈਏ, ਕਿ ਜਿੱਦਾਂ ਉੱਥੇ ਕਰਾਇਆ ਵੀ ਮੈਂ ਤੁਹਾਨੂੰ ਮੇਰੇ ਖਿਆਲ ਨਾਲ ਇੰਟਰਵਿਊ 'ਚ ਇੱਕ ਬੋਲਿਆ ਸੀਗਾ ਕਿ ਪਿੰਡ ਸਾਰੇ ਹਾਈਲਾਈਟ ਹੋਏ ਆ, ਅਸੀਂ ਚਾਹੁੰਦੇ ਹਾਂ ਕਿ ਸਾਡਾ ਵੀ ਪਿੰਡ ਇਸੇ ਤਰ੍ਹਾਂ ਇੱਕ ਹਾਈਲਾਈਟ ਹੋਵੇ।
ਜੀ। ਤਾਂ ਮੈਂ ਇਸ ਜਿਹੜਾ ਅ, ਢੇਸੀਆਂ ਨਗਰ ਹੈ, ਕਾਫੀ ਆਪਾਂ ਕਰੀਬੀ ਨੇੜੇ ਤੋਂ ਆਪਾਂ ਨੂੰ ਜਾਣਦੇ ਹੈਗੇ ਹਾਂ, ਕਿਉਂਕਿ ਇਹਦੇ ਪਿਛੋਕੜ ਦੇ ਵਿੱਚ ਜਿਹੜੇ ਅ, ਇੱਕ ਭਲਵਾਨੀ ਜਾਂ ਕੁਸ਼ਤੀ ਅਖਾੜਾ ਆ, ਬੱਚਿਆਂ ਦਾ ਇੱਥੇ ਜਿਹੜਾ ਅ, ਖੇਡਾਂ ਦੇ ਜਿਹੜੇ ਜਿਮ ਦੇ ਜਾਂ ਵੇਟ ਲਿਫਟਿੰਗ ਦੇ ਵਿੱਚ ਬੱਚਿਆਂ ਨੇ ਬਹੁਤ ਨਾਮ ਕਮਾਇਆ ਹੈਗਾ ਹੈ।
ਹਾਂਜੀ। ਹਾਂਜੀ।
ਪਰ ਜਿਹੜੇ ਅ, ਪਿਛਲਾ ਅਰਸਾ ਇਹਦੇ ਵਿੱਚ ਇੱਕ ਬਹੁਤ ਵੱਡਾ ਗੈਪ ਹੈਗਾ ਖੇਡਾਂ ਦੇ ਖੇਤਰ ਵਿੱਚ, ਢੇਸੀਆਂ ਕਾਹਨਾ ਦੀ ਗੱਲ ਕਰੀਏ ਤਾਂ।
ਹਾਂਜੀ ਹਾਂਜੀ।
ਉਹ ਤੇ ਕੀ ਤੁਹਾਡੀ ਹੈਗੀ ਨੀਤੀ ਤੇ ਕੀ ਕਰੋਗੇ ਇਹਦੇ ਵਿੱਚ? ਕਿਉਂਕਿ ਹੁਣ ਦੇ ਤੁਸੀਂ ਇਸ ਅ, ਪਿੰਡ ਦੇ ਵਿੱਚ ਸਿਆਸਤ ਦੇ ਆ ਰਹੇ ਹੈਗੇ ਆ, ਸਰਪੰਚ ਦੀ ਇਲੈਕਸ਼ਨ ਲੜ ਰਹੇ ਹੈਗੇ, ਤੁਹਾਡੀ ਕੀ ਜਿਹੜੀ ਖੇਡਾਂ ਨੂੰ ਲੈ ਕੇ ਕੀ ਅ, ਸੋਚ ਹੈਗੀ ਆ?
ਦੇਖੋ, ਸਪੋਰਟਸ ਤਾਂ ਬਹੁਤ ਵਧੀਆ ਚੀਜ਼ ਹੈ ਜੀ, ਕਰਨੀ ਚਾਹੀਦੀ ਆ ਔਰ ਅਸੀਂ ਵੀ ਕਰਦੇ ਰਹੇ ਹਾਂ, ਆਪਣੇ ਟਾਈਮ ਖੇਡਦੇ ਰਹੇ ਹਾਂ, ਸਾਰਾ ਕੁਛ ਸ਼ੌਂਕ ਵੀ ਸੀ ਸਾਨੂੰ।
ਜੀ। ਜੀ। ਜੀ।
ਬਟ ਇਹ ਆ ਵੀ ਦੇਖੋ, ਹਰ ਇੱਕ ਚੀਜ਼ ਆਉਂਦੀ ਵੀ ਆ, ਸਾਡੇ ਸਪੋਰਟਸ ਬਣੇ ਆ, ਜਿਮ ਬਣੇ ਆ, ਲੇਡੀ ਜਿਮ ਵੀ ਬਣਿਆ ਆ, ਜੈਂਟਸ ਵੀ ਆ, ਗਰਾਊਂਡ ਵੀ ਆ, ਫੁੱਟਬਾਲ ਟੀਮ ਵੀ ਆ, ਸਾਡੇ ਸਾਰਾ ਕੁਝ ਹੈਗਾ ਆ।
ਜੀ।
ਬਟ ਉਹ ਬਣਾਉਣ ਨਾਲ ਨਹੀਂ ਉਹ ਚੱਲਦਾ ਹੁੰਦਾ ਜੀ, ਜ਼ਰੂਰੀ ਹੁੰਦਾ ਉਹਨੂੰ ਮੇਨਟੇਨੈਂਸ ਕਰਕੇ ਰੱਖਣਾ, ਪ੍ਰੋਪਰ ਉਹਨੂੰ ਉਹਨੂੰ ਬਣਾ ਕੇ ਰੱਖਣਾ।
ਜੀ।
ਦੇਖੋ, ਇੱਕ ਵਾਰੀ ਪੈਸਾ ਲਾਤਾ, ਬਣ ਗਿਆ, ਹੁਣ ਬਾਅਦ ਚ ਉਹਦੀ ਜੇ ਮੇਨਟੇਨੈਂਸ ਨਾ ਕਰੀਏ, ਹੁਣ ਸਾਡੇ ਲੇਡੀ ਜਿਮ ਵੀ ਗਰਾਊਂਡ ਬਣਿਆ ਹੋਇਆ ਆ, ਮੈਨੂੰ ਲੱਗਦਾ ਵੀ ਉੱਥੇ ਕੋਈ ਜਾਂਦਾ ਹੀ ਨਹੀਂ, ਚਲਾਉਂਦਾ ਹੀ ਨਹੀਂ, ਕਿ ਉੱਥੇ ਮੇਨਟੇਨੈਂਸ ਹੀ ਹੈ ਨਹੀਂ ਉਹਦੀ ਚੀਜ਼ ਦੀ।
ਜੀ।
ਜੇ ਕਿਸੇ ਚੀਜ਼ ਦੀ ਆਪਾਂ ਕੇਅਰ ਕਰਾਂਗੇ, ਚਾਹੇ ਆਪਣਾ ਘਰ ਆ, ਚਾਹੇ ਕੁਝ ਵੀ ਆ, ਜੇ ਆਪਾਂ ਕੇਅਰ ਕਰਾਂਗੇ ਤਾਂ ਚੀਜ਼ ਬਚਦੀ ਆ, ਨਹੀਂ ਤਾਂ ਉਹ ਖਰਾਬ ਤਾਂ ਹੋਣੀ ਆ।
ਭਾਈ, ਤੁਸੀਂ ਹੁਣ ਅ, ਚੋਣ ਕੰਪੇਨ ਚਲਾ ਕੇ ਹਟੇ ਹੈਗੇ ਆ, ਲੋਕਾਂ ਦੇ ਵਿੱਚ ਗਏ ਹੈਗੇ, ਲੋਕਾਂ ਦੀ ਜਿਹੜੀ ਮੰਗਾਂ ਆ, ਅਸਲ ਦੇ ਵਿੱਚ ਜਿਹੜੀ ਰਾਜਨੀਤਿਕ ਪ੍ਰਣਾਲੀ ਆ ਉਹ ਲੋਕਾਂ ਦੀ ਮੰਗਾਂ ਦੇ ਆਧਾਰ ਤੇ, ਉਹ ਲੋਕਾਂ ਦੀਆਂ ਮੰਗਾਂ ਕਿਹੋ ਜਿਹੀਆਂ ਆ, ਕਿਹੋ ਜਿਹੀਆਂ ਮੰਗਾਂ ਲੋਕਾਂ ਨੇ ਸਾਡੇ ਸਾਹਮਣੇ ਸਨਮੁਖ ਰੱਖੀਆਂ ਹੈਗੀਆਂ?
ਦੇਖੋ, ਜਦ ਜਿੱਦਾਂ ਹੁਣ ਅਸੀਂ ਪਿੰਡ 'ਚ ਗਏ ਹਾਂ, ਦੋ ਤਿੰਨ ਦਿਨ ਹੋ ਗਏ ਸਾਨੂੰ ਘੁੰਮਦਿਆਂ ਨੂੰ, ਜਿੱਦਾਂ ਅਸੀਂ ਚਲੋ ਨਾਰਮਲੀ ਤਾਂ ਨਹੀਂ ਇੰਨਾ ਜਾ ਹੁੰਦਾ, ਜਿੱਦਾਂ ਹੁਣ ਚਲੋ ਇਲੈਕਸ਼ਨ ਦੇ ਟਾਈਮ ਤਾਂ ਚਲੋ ਹਰ ਕਿਸੇ ਨਾਲ ਅਸੀਂ ਟੱਚ 'ਚ ਰਹੇ ਹਾਂ, ਡੋਰ ਟੂ ਡੋਰ ਗਏ ਹਾਂ ਅਸੀਂ।
ਜੀ। ਹਾਂਜੀ।
ਮਤਲਬ ਅਸੀਂ ਇੱਕ ਚੀਜ਼ ਥੋੜ੍ਹੀ ਮਹਿਸੂਸ ਕੀਤੀ, ਇੱਕ ਤਾਂ ਦੇਖੋ ਜਿਹੜੀ ਸਾਰਿਆਂ ਦੀ ਵੱਡੀ ਸਮੱਸਿਆ ਤਾਂ ਪਾਣੀ ਦੀ ਹੈ ਜੀ।
ਜੀ।
ਜਿੱਥੇ ਵੀ ਗਏ ਆ, ਉਹਦੀ ਵੀ ਪਤਾ ਸਾਡਾ ਜੀ ਪਾਣੀ ਰੁਕਿਆ, ਔਰ ਕਈਆਂ ਜਗ੍ਹਾ ਤੇ ਤਾਂ ਅਸੀਂ ਦੇਖ ਕੇ ਆਏ ਆ ਵੀ ਮਤਲਬ ਸਾਤੋਂ ਉੱਥੇ ਖੜ੍ਹਨਾ ਔਖਾ ਹੋ ਗਿਆ ਸਾਨੂੰ।
ਜੀ।
ਮਤਲਬ ਮੈਂ ਸੋਚਦਾ ਸੀ ਵੀ ਇਹ ਲੋਕੀ ਇੱਥੇ ਰਹਿੰਦੇ ਕਿੱਦਾਂ ਹੋਣਗੇ, ਮਤਲਬ ਇੰਨਾ ਕੁ ਉੱਥੇ ਵੀ ਪਾਣੀ, ਮਤਲਬ ਉਹਦੀ ਨਿਕਾਸ ਹੈ ਨਹੀਂ, ਪਾਣੀ ਰੁਕਿਆ ਹੋਇਆ ਆ, ਉੱਥੇ ਗੰਦਗੀ ਆ, ਔਰ ਗਲੀਆਂ ਮਤਲਬ ਕਹਿਣ ਦਾ ਕਿ ਨਾਲੀਆਂ ਇੰਨੀਆਂ ਖਰਾਬ ਆ, ਗਲੀਆਂ ਆ ਜਿੱਦਾਂ ਵੀ ਮੇਨਟੇਨੈਂਸ ਹੋਈ ਨਹੀਂ ਉਸ ਚੀਜ਼ ਦੀ। ਅਸੀਂ ਉਹ ਜ਼ਿਆਦਾ ਤਾਂ ਫੇਸ ਇਹੀ ਕੀਤੀ ਪ੍ਰੋਬਲਮ। ਬਾਕੀ ਕਿ ਢੇਰਾਂ ਦਾ ਜਿਹੜਾ ਆ ਨਾ, ਇਹ ਸਾਡੇ ਲੱਗਾ ਮੈਨੂੰ ਵੀ ਜ਼ਿਆਦਾ ਢੇਰਾਂ ਦੀ ਪ੍ਰੋਬਲਮ ਆ, ਉਹਦਾ ਕੋਈ ਨਾ ਕੋਈ ਚਲੋ ਪਰਮਾਤਮਾ ਨੇ ਮੌਕਾ ਦਿੱਤਾ ਤਾਂ ਉਹਦਾ ਹੱਲ ਪਹਿਲ ਦੇ ਤੌਰ 'ਤੇ ਕੀਤਾ ਜਾਊਗਾ।
ਚਲੋ, ਇਹ ਜਿਹੜੀਆਂ ਦੇਖੋ ਗਲੀਆਂ ਨਾਲੀਆਂ ਹੋ ਗਈਆਂ, ਛੱਪੜ ਹੋ ਗਿਆ, ਇਹ ਜਿਹੜਾ ਪਿਛਲਾ ਵਿਕਾਸ ਦਾ ਮਾਡਲ ਹੈ ਬਹੁਤ ਪੁਰਾਣਾ ਹੈ।
ਹਾਂਜੀ।
ਇਹ ਚਲੋ ਸਰਕਾਰਾਂ ਦੀਆਂ ਵੀ ਘਾਟਾਂ ਆ, ਆਪਾਂ ਹਜੇ ਤੱਕ ਜਿਹੜੀਆਂ ਚੀਜ਼ਾਂ ਸਾਨੂੰ ਅੱਜ ਤੋਂ ਪੰਜਾਹ ਸਾਲ ਪਹਿਲਾਂ ਮਿਲਣੀ ਚਾਹੀਦੀ, ਆਪਾਂ ਉਹ ਹਜੇ ਤੱਕ ਉਹਨਾਂ ਦੀ ਜਿਹੜੀ ਪੂਰਤੀ ਨਹੀਂ ਕਰ ਸਕੇ।
ਹਾਂਜੀ।
ਇਹ ਤੋਂ ਹਟ ਕੇ ਜਦੋਂ ਆਪਾਂ ਦੇਖਦੇ ਹਾਂ ਕੋਈ ਵਿੱਦਿਆ, ਰੋਜ਼ਗਾਰ, ਸਿਹਤ ਸਹੂਲਤਾਂ ਆ ਜਾਂ ਹੋਰ ਰੋਜ਼ਗਾਰ ਦੇ ਜਿਹੜੇ ਮੁੱਦੇ ਹੈਗੇ, ਉਹਦੇ ਤੇ ਤੁਹਾਡੀ ਕੀ ਪਲੈਨਿੰਗ ਹੈਗੀ?
ਰੋਜ਼ਗਾਰ ਤਾਂ ਦੇਖੋ ਜੀ, ਹੁਣ ਹਰ ਕੋਈ ਦੇਖੋ ਉਹਦਾ ਕੁਆਲੀਫਿਕੇਸ਼ਨ ਦੇ ਹਿਸਾਬ ਨਾਲ ਜਿੱਥੇ ਟਿਕਿਆ ਟਿਕਿਆ ਹੈ ਨਾ। ਜੇ ਕੋਈ ਕੁਆਲੀਫਿਕੇਸ਼ਨ ਵਧੀਆ ਆ, ਜੇ ਕਿਤੇ ਜੋਬ ਲੱਗੀ ਆ, ਠੀਕ ਆ, ਨਹੀਂ ਤਾਂ ਤੁਹਾਨੂੰ ਪਤਾ ਕਿ ਸੱਤਰ ਪਰਸੈਂਟ ਤਾਂ ਆਪਣੇ ਬੰਦੇ ਜਿਹੜੇ ਆ ਦਿਹਾੜੀ ਟੱਪੇ ਵਾਲੇ ਕਹਿ ਸਕਦੇ ਆਪਾਂ।
ਜੀ।
ਅਤੇ ਕੋਸ਼ਿਸ਼ ਕਰਾਂਗੇ ਜੇ ਸਾਨੂੰ ਮੌਕਾ ਮਿਲਦਾ ਆ ਤਾਂ ਅਸੀਂ ਇੱਧਰ ਨੂੰ ਜ਼ਰੂਰ ਸੋਚਾਂਗੇ ਕਿ ਹਰ ਇੱਕ ਨੂੰ ਰੋਜ਼ਗਾਰ ਵਧੀਆ ਤਰੀਕੇ ਨਾਲ ਦਿੱਤਾ ਜਾਵੇ।
ਅ, ਜਿਹੜੀ ਐਨ ਆਰ I belt ਆਪਣੇ ਪੂਰਾ ਜਿਹੜਾ ਦੁਆਬਾ ਐਨ ਆਰ I belt ਕਹਾਇਆ ਜਾਂਦਾ ਹੈ, ਤੇ ਇਹਦੇ ਜਿਹੜੇ ਐਨ ਆਰ I ਜਿਹੜੇ ਵੀਰ ਹੈਗੇ ਆ, ਉਹਨਾਂ ਦੇ ਪਿੰਡ ਦੇ ਇਸ ਅ, ਜਿਹੜਾ ਵਿਕਾਸ ਹੈ ਉਹਦੇ ਵਿੱਚ ਕੀ ਰੋਲ ਆ, ਤੇ ਜਿਹੜੀ ਆਪਣੇ ਹੁਣ ਇਲੈਕਸ਼ਨ ਤੁਸੀਂ ਲੜਨ ਜਾ ਰਹੇ, ਇਹ ਤੋਂ ਜਦੋਂ ਇਲੈਕਸ਼ਨ ਸਪੋਜ਼ ਕਰੋ ਪਰਮਾਤਮਾ ਤੁਹਾਨੂੰ ਮੌਕਾ ਦਿੰਦਾ ਹੈਗਾ, ਉਹਨਾਂ ਦਾ ਕੀ ਰੋਲ ਹੋਊਗਾ ਐਨ ਆਰ I ਵੀਰਾਂ ਦਾ?
ਹਾਂਜੀ। ਹਾਂਜੀ। ਐਨ ਆਰ ਆਈ ਦਾ ਦੇਖੋ ਜੀ, ਮੇਰੇ ਹੁਣ ਕਾਫੀ ਐਨ ਆਰ ਆਈ ਟੱਚ 'ਚ ਰਹੇ ਆ, ਬਹੁਤ ਪੈਸਾ ਐਨ ਆਰ ਆਈ ਕੋ, ਜਿੱਦਾਂ ਕਿ ਦਿਲ ਵੀ ਬਹੁਤ ਵੱਡੇ ਆ ਸਾਡੇ ਐਨ ਆਰ ਆਈਆਂ ਦੇ, ਔਰ ਉਹ ਇਹ ਦੇਖ ਰਹੇ ਆ ਵੀ ਪੈਸਾ ਕਿਤੇ ਗਲਤ ਜਗ੍ਹਾ ਨਾ ਯੂਜ਼ ਹੋਵੇ ਸਾਡਾ, ਔਰ ਪੈਸਾ ਦੇਣ ਨੂੰ ਵੀ ਤਿਆਰ ਆ ਉਹ, ਬਸ ਇੱਕ ਸਹੀ ਚਿਹਰੇ ਦੀ ਮਤਲਬ ਕਹਿ ਲਓ ਕਿ ਇੱਕ ਵੇਟ ਕਰ ਰਹੇ ਆ ਕਿ ਸਹੀ ਚਿਹਰਾ ਸਾਨੂੰ ਸਹੀ ਕੈਂਡੀਡੇਟ ਮਿਲੇ ਕਿ ਜਿਹਦੇ ਹੱਥੀਂ ਇਹ ਪੈਸਾ ਲੱਗੇ।
ਜੀ। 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 ਜੀ।
ਔਰ ਉਹ ਪੈਸਾ ਲਾਉਣ ਨੂੰ ਵੀ ਤਿਆਰ ਆ, ਦਿਲ ਵੀ ਬਹੁਤ ਆ, ਪੈਸਾ ਵੀ ਬਹੁਤ ਆ। ਮੇਰੇ ਕਈ ਆਹ ਇਲੈਕਸ਼ਨ ਦੇ ਟਾਈਮ ਜਿੱਦਾਂ ਹੁਣ ਅਸੀਂ ਡੋਰ ਟੂ ਡੋਰ ਗਏ ਆ, ਕਈ ਬੰਦੇ ਸਾਡੇ ਪਹਿਲਾਂ ਵੀ ਸਾਡੇ ਨਾਲ ਟੱਚ ਵਿੱਚ ਆ ਔਰ ਉਹ ਪੈਸਾ ਕਹਿੰਦੇ ਆ ਵੀ ਅਸੀਂ ਲਾਉਣ ਨੂੰ ਤਿਆਰ ਆ, ਵੀ ਤੁਸੀਂ ਆਪਣਾ ਜੇ ਡਿਵੈਲਪਮੈਂਟ ਕਰ ਸਕਦੇ ਆ ਤਾਂ ਪਿੰਡ ਸਾਨੂੰ ਉਹਦਾ ਰਿਜ਼ਲਟ ਵਧੀਆ ਮਿਲਣਾ ਚਾਹੀਦਾ।
ਜੀ। ਅ, ਇੱਕ ਜਿਹੜਾ ਕੰਟਰੋਵਰਸ਼ੀਅਲ ਦਾ ਕੋਈ ਸਵਾਲ ਆਪਾਂ ਕਰ ਲੈਂਦੇ ਹਾਂ, ਕਿਉਂਕਿ ਇੱਕ ਜਿਹੜਾ ਤੁਹਾਡੇ ਪਿੰਡ ਦਾ ਮਾਹੌਲ ਹੈ ਇਸ ਵੇਲੇ ਸੀਗਾ, ਉਹ ਇਲੈਕਸ਼ਨ ਜਿਹੜੀ ਚਲੋ ਮਰਹੂਮ ਜਿਹੜੇ ਅ, ਜਗੀਰੋ ਮਾਹੀ ਉਹਨਾਂ ਦੀ ਡੈਥ ਤੋਂ ਬਾਅਦ ਚਾਹੀਦਾ ਤਾਂ ਵੈਸੇ ਇਹ ਹੁੰਦਾ ਵੀ ਜਦੋਂ ਇਹ ਆਪਾਂ ਸਰਬਸੰਮਤੀ ਨਾਲ ਜਿਹੜਾ ਆ ਅ, ਇਹ ਜਿਹੜੀ ਇਲੈਕਸ਼ਨ ਆ ਉਹ ਨਾ ਹੀ ਹੋਣ ਜਿਹੜੀ ਹੋਵੇ, ਪਰ ਉਹ ਜਿਹੜਾ ਇੱਕ ਪਿੰਡ ਦਾ ਮਾਹੌਲ ਬਣਿਆ ਕਿ ਤੁਹਾਡੀ ਵਿਰੋਧੀ ਦਾ ਜਿਹੜੀ ਆ ਉਹਨਾਂ ਵੱਲੋਂ ਅ, ਤੁਹਾਡੇ ਵੱਲੋਂ ਜਿਹੜੀ ਇੱਕ ਇਹ ਦੋ ਧੜੇ ਪਿੰਡ ਦੇ ਵਿੱਚ ਆਪਾਂ ਨੂੰ ਪਤਾ ਹਨਾ ਬ- ਜਿਹੜੇ ਚੱਲ ਰਹੇ ਸੀ, ਇੱਕ ਪਾਸੇ ਵੱਲੋਂ ਜਿਹੜਾ ਇਲਜ਼ਾਮ ਇਹ ਲਗਾਇਆ ਜਾ ਰਿਹਾ ਹੈਗਾ ਵੀ ਜਿਹੜਾ ਪਿੰਡ ਹੈ ਉਹਨੂੰ ਜਾਤੀਗਤ ਤੌਰ ਤੇ ਵੰਡਿਆ ਜਾ ਰਿਹਾ ਜਾਤੀ ਜਾਤੀ ਦੇ ਆਧਾਰ ਤੇ, ਤੇ ਦੂਸਰੇ ਪਾਸੇ ਜਿਹੜਾ ਸੀਗਾ ਵੀ ਇੱਕ ਜਿਹੜਾ ਐਸਸੀ ਸਰਪੰਚ ਸੀ ਉਹਦੀ ਜਗ੍ਹਾ ਜਨਰਲ ਜਿਹੜਾ ਉਮੀਦਵਾਰ ਜਿਹੜਾ ਅ, ਅਧਿਕਾਰਤ ਪੰਚ ਜਿਹੜਾ ਲਗਾ ਦਿੱਤਾ ਗਿਆ ਸੀ।
ਹਾਂਜੀ। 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 ਹਾਂਜੀ।
ਇਹਦੇ ਪੂਰੇ ਘਟਨਾਕ੍ਰਮ ਦੇ ਵਿੱਚ ਜਿਹੜਾ ਪਿੰਡ ਦਾ ਮਾਹੌਲ ਆ ਉਹ ਤੇ ਕੀ ਅਸਰ ਪਿਆ ਤੇ ਜਿਹੜੀ ਇਲੈਕਸ਼ਨ ਹੈ ਇਹਦੇ ਤੇ ਜਿਹੜਾ ਇਸ ਮਾਹੌ- ਅਹ ਜਿਹੜਾ ਘਟਨਾਕ੍ਰਮ ਜਾਂ ਜਿਹੜੇ ਹਾਲਾਤ ਬਣੇ ਸੀ ਉਹਦਾ ਕੀ ਅਸਰ ਹੈ ਪੂਰੇ ਸਾਡੇ ਕੰਪੇਨ ਤੇ?
ਹਾਂਜੀ। ਦੇਖੋ, ਇੱਦਾਂ ਸੀਗੀ ਸਾਡੇ, ਚਲੋ ਅਸੀਂ ਜਿਹੜੇ ਸਰਪੰਚ ਸਾਹਿਬ ਬਣਾਏ ਸੀਗੇ ਵੀ ਚਲੋ ਪਰਮਾਤਮਾ ਨੂੰ ਕੁਛ ਹੋਰ ਮਨਜ਼ੂਰ ਸੀਗਾ ਵੀ ਸਾਡੀ ਦੇ ਜ਼ਿਆਦਾ ਦੇਰ ਰਹੇ ਨਹੀਂ ਸਾਡੇ ਵਿੱਚ, ਅਤੇ ਉਹਨਾਂ ਦੀ ਡੈਥ ਤੋਂ ਬਾਅਦ ਪਰ ਸਾਡੇ ਦਿਮਾਗ ਵਿੱਚ ਨਹੀਂ ਸੀਗੀ ਵੀ ਇੱਦਾਂ ਇਲੈਕਸ਼ਨ, ਸਾਨੂੰ ਸੀਗਾ ਵੀ ਸ਼ਾਇਦ ਵੀ ਇਲੈਕਸ਼ਨ ਨਾ ਹੀ ਹੋਵੇ, ਇੱਕ ਵੈਸੇ ਹੀ ਉਹਨਾਂ ਨੂੰ ਸ਼ਰਧਾਂਜਲੀ ਬਣਦੀ ਸੀਗੀ ਇਹ।
ਜੀ। ਜੀ।
ਜੇ ਇਲੈਕਸ਼ਨ ਨਾ ਵੀ ਹੁੰਦੀ ਤਾਂ ਅਸੀਂ ਕੋਸ਼ਿਸ਼ ਵੀ ਇਹ ਕੀਤੀ ਆ ਵੀ ਇਲੈਕਸ਼ਨ ਨਾ ਕੀਤੀ ਜਾਵੇ, ਵੀ ਵੈਸੇ ਹੀ ਹੈ ਨਾ ਸਰਬਸੰਮਤੀ ਨਾਲ, ਸਾਨੂੰ ਕੋਈ ਇੱਦਾਂ ਦਾ ਲਾਲਚ ਵੀ ਨਹੀਂ ਸੀ। ਅਸੀਂ ਕਹਿੰਦੇ ਸੀਗੇ ਵੀ ਕੋਈ ਵਧੀਆ ਜਿਹਾ ਚਿਹਰਾ ਪਿੰਡ 'ਚ ਆ ਜਾਵੇ ਕੋਈ ਵੀ।
ਹਾਂਜੀ।
ਅਸੀਂ ਕਹਿੰਦੇ ਸੀਗੇ ਵੀ ਪਿੰਡ ਦਾ ਸਾਡੇ ਸਾਰਾ ਜੋ ਵੀ ਆ ਭਾਈਚਾਰਾ ਸਰੀਕਾ ਸਾਰਾ ਪਿੰਡ ਪੱਧਰ 'ਤੇ ਇਕੱਠੇ ਕਰਕੇ ਕੋਈ ਵੀ ਕੈਂਡੀਡੇਟ ਵਧੀਆ ਜਿਹਾ ਲੱਭ ਲਓ, ਬਟ ਕੋਸ਼ਿਸ਼ਾਂ ਦੇ ਬਾਵਜੂਦ ਵੀ ਅਸੀਂ ਉਹ 'ਚ ਨਾਕਾਮਯਾਬ ਰਹੇ ਹਾਂ।
ਜੀ। ਜੀ।
ਅਤੇ ਬਾਕੀ ਗੱਲ ਰਹੀ ਜਿਹੜੀ ਚਲੋ ਤੁਸੀਂ ਕਰ ਰਹੇ ਆ ਵੀ ਜਿਹੜਾ ਮਾਹੌਲ ਦੀ ਆ, ਉਹ ਤਾਂ ਦੇਖੋ ਇੱਕ ਕਲੈਰੀਕਲ ਹੁਣ ਬੀ ਡੀ ਓ ਸਾਹਿਬ ਦੀ ਉਹ ਕਹਿ ਸਕਦੇ ਆ ਵੀ ਉਹਨੇ ਜੋ ਡਿਸੀਜਨ ਲਿਆ ਪਹਿਲਾਂ ਗਲਤ ਸੀਗਾ, ਅਤੇ ਦੁਬਾਰਾ ਉਹ ਸਾਡੇ ਬੀ ਡੀ ਓ ਸਾਹਿਬ ਮੇਰੇ ਖਿਆਲ ਚੇਂਜ ਹੋਏ ਆ, ਉਸ ਤੋਂ ਬਾਅਦ ਫਿਰ ਜਿਹੜਾ ਆ ਉਹਨੇ ਆ ਕੇ ਉਹ ਫੈਸਲਾ ਸਹੀ ਕਰਤਾ ਦਿੱਤਾ।
ਜੀ।
ਹਾਂਜੀ।
ਇਸ ਇਲੈਕਸ਼ਨ ਦੇ ਵਿੱਚ ਜਿਹੜੇ ਪਿੰਡ ਦੇ ਹਾਲਾਤ ਆ, ਭਾਈਚਾਰਕ ਸਾਂਝਾਂ ਜਾਂ ਆਪਸੀ ਸਾਂਝਾਂ ਤੇ ਕੋਈ ਅਸਰ ਤਾਂ ਨਹੀਂ ਇਸ ਚੀਜ਼ ਦਾ?
ਨਹੀਂ, ਦੇਖੋ ਜੀ, ਮੈਂ ਬਾਕੀ ਹਰ ਇੱਕ ਦੀ ਆਪੋ ਆਪਣੀ ਸੋਚ ਹੁੰਦੀ ਆ, ਕਿਸੇ ਦੀ ਨੈਗੇਟਿਵ ਹੁੰਦੀ, ਕਿਸੇ ਦੀ ਪੋਜ਼ੀਟਿਵ ਹੁੰਦੀ ਆ।
ਜੀ। ਜੀ।
ਮੇਰਾ ਤਾਂ ਪੂਰੇ ਪਿੰਡ ਦੇ ਵਿੱਚ ਵੀ ਜੇ ਕਹੀਏ ਤਾਂ ਨਾ ਤਾਂ ਕਿਸੇ ਨੂੰ ਅੱਜ ਤੱਕ ਮੈਂ ਕੋਈ ਗਲਤ ਸ਼ਬਦ ਬੋਲਿਆ, ਨਾ ਕਿਸੇ ਨੂੰ, ਮੇਰੀ ਹੁਣ ਪੰਤਾਲੀ ਛਿਆਲੀ ਸਾਲ ਦੀ ਏਜ ਹੋ ਗਈ ਹੈ ਜੀ, ਨਾ ਕਿਸੇ ਨਾਲ ਮੇਰਾ ਕੋਈ ਅੱਜ ਤੱਕ ਕੋਈ ਵੈਰ ਵਿਰੋਧ ਹੋਇਆ।
ਜੀ। ਜੀ। ਜੀ।
ਦੇਖੋ, ਜੋ ਕਹਿੰਦੇ ਹੁੰਦੇ ਵੀ ਆਪਾਂ ਜਿੱਦਾਂ ਦਾ ਨਾ ਦੇਵਾਂਗੇ ਤਾਂ ਉਹੀ ਆਪਾਂ ਨੂੰ ਮਿਲਣਾ ਹੈ।
ਜੀ।
ਜੇ ਆਪਾਂ ਚੰਗਾ ਕਵਾਂਗੇ ਤਾਂ ਆਪਾਂ ਨੂੰ ਚੰਗਾ ਹੀ ਮਿਲਣਾ ਹੈ, ਜੇ ਮਾੜਾ ਕਵਾਂਗੇ ਤਾਂ ਮਾੜਾ ਮਿਲਣਾ ਹੈ।
ਤੇ ਗੱਲ ਇਹ ਆ ਵੀ ਸਾਡਾ ਤਾਂ ਇਸ ਟਾਈਮ ਬਹੁਤ ਵਧੀਆ ਜੀ, ਸਾਡੇ ਨਾਲ ਕਿਸੇ ਨਾਲ ਕੋਈ ਹੈ ਨਹੀਂ ਵਿਤਕਰਾ ਹੈ ਨਹੀਂਗਾ ਪਹਿਲਾਂ ਤੋਂ ਹੀ। ਔਰ ਸਾਡੀ ਜੇ ਹੁਣ ਕਾਸਟ ਦੀ ਗੱਲ ਕਰੀਏ ਤਾਂ ਸਾਡੀ ਆਪਣੀ ਕਾਸਟ ਤੋਂ ਦੂਜੀ ਕਾਸਟ ਵਿੱਚ ਵੀ ਸਾਡੇ ਮੇਰੇ ਖਿਆਲ ਨਾਲ ਇੰਨੀ ਕੁ ਜ਼ਿਆਦਾ ਸਾਡੀ ਤੀਜੀ ਚੌਥੀ ਪੀੜ੍ਹੀ ਜਾ ਰਹੀ ਹੈ। ਇੰਨਾ ਸਾਡਾ ਪਿਆਰ ਆ, ਇੰਨਾ ਮਿਲਣ ਵਰਤਣ ਆ ਕਿ ਸਾਡਾ ਕਿਸੇ ਨਾਲ ਇੱਦਾਂ ਦਾ ਕਦੀ ਕੁਛ ਹੈ ਵੀ ਨਹੀਂ ਗਾ।
ਭਾਜੀ, ਜਿਹੜਾ ਹੁਣ ਪਿੰਡ ਦਾ ਜੇ ਆਪਾਂ ਅ, ਸਿਆਸੀ ਤੌਰ ਤੇ ਦੇਖਦੇ ਹਾਂ ਤੇ ਪਿੰਡ ਦੇ ਜਿਹੜੇ ਅ, ਪੰਚਾਇਤ ਮੈਂਬਰ ਕਿੰਨੇ ਆ ਤੇ ਅ, ਤੁਹਾਡੀ ਜਿਹੜੀ ਧਿਰ ਆ ਉਹਦੇ ਨੂੰ ਕਿੰਨਾ ਕੁ ਸਹਿਯੋਗ ਉਹਨਾਂ ਦੇ ਪੰਚਾਂ ਦਾ ਹੈਗਾ ਆ?
ਅਮ ਦੇਖੋ, ਪੰਚਾਂ ਦੀ ਗੱਲ ਆ ਕਿ ਸਾਰੇ ਪੰਚ ਬਹੁਤ ਵਧੀਆ ਆ, ਸਾਰੇ ਨਵੇਂ ਚਿਹਰੇ ਆ ਔਰ ਕਿਸੇ 'ਚ ਕੋਈ ਵੀ ਵਿਤਕਰਾ ਹੈ ਨਹੀਂ ਮੇਰੇ ਹਿਸਾਬ ਨਾਲ।
ਜੀ। ਜੀ।
ਸਾਰੇ ਪੰਚ ਪੜ੍ਹੇ ਲਿਖੇ ਵੀ ਆ, ਸੂਝਵਾਨ ਵੀ ਆ।
ਜੀ।
ਜਿੱਦਾਂ ਦੀ ਅਸੀਂ ਉਮੀਦ ਰੱਖੀ ਸੀਗੀ ਪਹਿਲਾਂ, ਜਦੋਂ ਅਸੀਂ ਸਾਡੇ ਜਗੀਰੂ ਮਹੇ ਜੀ ਬਣੇ ਸੀਗੇ ਹੈ ਨਾ, ਅਸੀਂ ਵੀ ਸਰਪੰਚ ਸਾਹਿਬ ਬਹੁਤ ਠੰਡਾ ਬੰਦਾ ਇਹਨਾਂ ਨੂੰ ਦਿੱਤਾ ਸੀਗਾ।
ਜੀ।
ਉਹਨਾਂ ਦਾ ਵੀ ਸੁਭਾਅ ਬਹੁਤ ਵਧੀਆ ਸੀ ਔਰ ਅਸੀਂ ਜਿੱਦਾਂ ਦੀ ਉਮੀਦ ਰੱਖੀ ਸੀ ਉਹ ਬਹੁਤ ਵਧੀਆ ਕੰਮ ਚੱਲਣ ਲੱਗਾ ਸੀਗਾ ਜੀ ਪੰਚਾਇਤ ਦਾ। ਚਲੋ ਥੋੜ੍ਹਾ ਚਿਰ ਉਹਨੇ ਕੱਢਿਆ ਸਾਡੇ ਵਿੱਚ ਤੇ ਪੰਚਾਂ ਦੇ ਨਾਲ ਮੇਰੀ ਗੱਲਬਾਤ ਹੁੰਦੀ ਰਹਿੰਦੀ ਸੀਗੀ। ਕਈ ਵਾਰੀ ਮੈਂ ਉਹਨਾਂ ਨਾਲ ਇਹ ਗੱਲ ਕੀਤੀ ਕਿ ਸਾਡਾ ਜਿਹੜਾ ਮਤਲਬ ਇੱਕ ਜਿੱਦਾਂ ਪਰਿਵਾਰ ਹੁੰਦਾ ਹੈ ਨਾ, ਪੰਚਾਇਤ ਵੀ ਇੱਕ ਪਰਿਵਾਰ ਦੀ ਤਰ੍ਹਾਂ ਹੀ ਹੁੰਦੀ ਹੈ।
ਜੀ ਜੀ ਜੀ।
ਤੇ ਦੇਖੋ, ਗਿਲੇ ਸ਼ਿਕਵੇ ਲਈ ਇੰਨੀ ਆਪਣੇ ਕੋਲ ਹੈ ਵੀ ਨਹੀਂ ਗੀ ਵੀ ਮਤਲਬ ਆਪਾਂ ਗਿਲੇ ਸ਼ਿਕਵੇ ਕਰੀਏ, ਇੱਥੇ ਲਿਜਾਣ ਨੂੰ ਹੈ ਵੀ ਕੁਛ ਨਹੀਂ ਗਾ ਜੀ।
ਜੀ।
ਅਸੀਂ ਚਾਹੁੰਦੇ ਸੀਗੇ ਵੀ ਮੈਂ ਉਹਨਾਂ ਨੂੰ ਕਈ ਵਾਰੀ ਗੱਲ ਕਰਦਾ ਹੁੰਦਾ ਸੀਗਾ ਵੀ ਪੰਚ ਸਾਰੇ ਇਕੱਠੇ ਹੋ ਕੇ ਇੱਕ ਪਰਿਵਾਰ ਦੀ ਤਰ੍ਹਾਂ, ਜਿੱਦਾਂ ਆਪਾਂ ਪਰਿਵਾਰ 'ਚ ਰਹਿੰਦੇ ਹਾਂ ਨਾ, ਇੱਦਾਂ ਕੰਮ ਕਰਿਓ ਤੇ ਤੁਹਾਡੇ ਕੰਮ ਵੀ ਸਿਰੇ ਲੱਗਣਗੇ, ਤਾਂ ਜਿਹੜਾ ਤੁਹਾਡੇ ਕੰਮ 'ਚ ਕੋਈ ਅੜਚਨ ਵੀ ਨਹੀਂ ਆਊਗੀ।
ਜੀ। ਜੀ।
ਔਰ ਪੰਚਾਂ ਨਾਲ ਜਿੱਥੇ ਤੱਕ ਪੰਚਾਂ ਦੀ ਗੱਲ ਕਰਦੇ ਆ, ਸਾਰੇ ਪੰਚ ਬਹੁਤ ਵਧੀਆ ਹੈ ਜੀ, ਸੂਝਵਾਨ ਆ, ਪੜ੍ਹੇ ਲਿਖੇ ਆ ਔਰ ਨਵੇਂ ਚਿਹਰੇ ਆ ਸਾਰੇ।
ਜੀ।
ਤੇ ਬਹੁਤ ਸਾਨੂੰ ਤਾਂ ਇਹੀ ਉਮੀਦ ਆ ਕਿ ਚਲੋ ਜੇ ਸਾਨੂੰ ਪਰਮਾਤਮਾ ਮੌਕਾ ਮਿਲਦਾ ਆ, ਜਿਹੜੀ ਅਸੀਂ ਉਹਨਾਂ ਤੋਂ ਉਮੀਦ ਰੱਖੀ ਆ, ਅਸੀਂ ਇੱਦਾਂ ਹੀ ਸਾਰੇ ਪੰਚਾਂ ਨਾਲ ਪਰਿਵਾਰ ਦੀ ਤਰ੍ਹਾਂ ਇੱਕ ਤਰ੍ਹਾਂ ਰਲ ਮਿਲ ਕੇ ਸਾਰਾ ਪਿੰਡ ਦਾ ਵਿਕਾਸ ਕਰਾਂਗੇ, ਜਿੰਨਾ ਵੀ ਹੋ ਸਕਿਆ ਵੱਧ ਤੋਂ ਵੱਧ ਕਰਾਂਗੇ। ਸਾਡੀ ਕੋਸ਼ਿਸ਼ ਤਾਂ ਇਹ ਰਹੂਗੀ ਜੀ।
ਸੋ ਇਹ ਸੀ ਸਾਡੇ ਨਾਲ ਅ, ਸਰਪੰਚੀ ਦੇ ਉਮੀਦਵਾਰ ਸੁਮਨ ਰਾਣੀ ਔਰ ਉਹਨਾਂ ਦੇ ਪਤੀ। ਤੇ ਭਾਜੀ, ਜਾਂਦੇ ਜਾਂਦੇ ਕਿਉਂਕਿ ਇਲੈਕਸ਼ਨ ਆ ਤੇ ਤੁਹਾਡਾ ਕੀ ਚੋਣ ਨਿਸ਼ਾਨ ਹੈਗਾ ਤੇ ਪਿੰਡ ਵਾਸੀਆਂ ਨੂੰ ਕੀ ਤੁਸੀਂ ਕਹਿਣਾ ਚਾਹੋਗੇ? ਦੋ ਸ਼ਬਦ ਆਪਾਂ ਆਖਰੀ ਜਿਹੜੇ ਤੁਹਾਡੇ ਕੋਲ ਲੈ ਲਈਏ।
ਅਹ ਸਾਡਾ ਚੋਣ ਨਿਸ਼ਾਨ ਜਿਹੜਾ ਹੈ ਜੀ ਘੜਾ ਆ।
ਜੀ।
ਤੇ ਪਿੰਡ ਵਾਸੀਆਂ ਨੂੰ ਮੈਂ ਇਹ ਕਹਿੰਦਾ ਕਿ ਜੋ ਸਾਡਾ ਇੱਦਾਂ ਹੀ ਸਹਿਯੋਗ ਦਿਓ ਰਲ ਮਿਲ ਕੇ, ਤਾਂ ਜੋ ਆਪਾਂ ਪਿੰਡ ਦੀ ਇੱਕ ਨਵੀਂ ਨੁਹਾਰ ਬਦਲ ਸਕੀਏ, ਪਿੰਡ ਦਾ ਜਿਹੜਾ ਆ ਲੁੱਕ ਆ ਸਾਰੀ ਚੇਂਜ ਕਰ ਦਈਏ, ਜਿੱਦਾਂ ਮਤਲਬ ਸੁਪਨੇ ਡ੍ਰੀਮ ਲਏ ਆ ਉਹ ਪੂਰੇ ਕਰੀਏ ਅਸੀਂ।
ਜੀ।
ਤੇ ਪਿੰਡ ਵਾਲਿਆਂ ਤੋਂ ਅਸੀਂ ਜਿੱਦਾਂ ਹੁਣ ਡੋਰ ਟੂ ਡੋਰ ਗਏ ਹਾਂ ਅਸੀਂ, ਸਾਨੂੰ ਪਿਆਰ ਬਹੁਤ ਮਿਲਿਆ ਜੀ, ਮੈਨੂੰ ਉਮੀਦ ਤੋਂ ਵੱਧ ਮਿਲ ਗਿਆ ਜੀ, ਤੁਹਾਨੂੰ ਸਹੀ ਦੱਸਾਂ।
ਜੀ। ਜੀ।
ਬਾਕੀ ਤਾਂ ਚਲੋ ਜੋ ਸਤਾਈ ਤਰੀਕ ਨੂੰ ਪਤਾ ਲੱਗ ਹੀ ਜਾਣਾ ਆ ਸਾਰਾ। ਤੇ ਬਸ ਜਿੰਨਾ ਸਹਿਯੋਗ ਦਿੱਤਾ ਆ, ਅਸੀਂ ਉਹਨਾਂ ਨੂੰ ਸ਼ਿਕਾਇਤ ਦਾ ਮੌਕਾ ਨਹੀਂ ਦੇਵਾਂਗੇ ਜੀ, ਇੰਨਾ ਉਹਨਾਂ ਨਾਲ ਵਾਅਦਾ ਕਰਦੇ ਸਾਰੇ ਪਿੰਡ ਵਾਲਿਆਂ ਨਾਲ। ਤੇ ਬਸ ਇਹੀ ਹੈ ਜੀ, ਹੁਣ ਤਾਂ ਇਲੈਕਸ਼ਨ ਤੋਂ ਬਾਅਦ ਹੀ ਪਤਾ ਲੱਗੂਗਾ ਜੀ।
ਸੋ ਬਹੁਤ ਬਹੁਤ ਧੰਨਵਾਦ। ਤੇ ਇਹ ਸੀ ਸਾਡੇ ਨਾਲ ਅ, ਸਰਪੰਚੀ ਦੇ ਉਮੀਦਵਾਰ ਨਗਰ ਢੇਸੀਆਂ ਕਾਹਨਾ ਤੋਂ ਸੁਮਨ ਰਾਣੀ ਔਰ ਉਹਨਾਂ ਦੇ ਪਤੀ ਜੀ, ਅ, ਜਿਹੜਾ ਬੜੇ ਵਿਸਤਾਰਪੂਰਵਕ ਜਿਹੜਾ ਆ ਉਹ ਜਿਹੜੀ ਚ- ਇਹਨਾਂ ਦੀ ਇਲੈਕਸ਼ਨ ਕੰਪੇਨ ਚੱਲੀ ਹੈ ਤੇ ਕਿਹੜੇ ਸੋਚ ਲੈ ਕੇ ਸਰਪੰਚੀ ਦੇ ਉਮੀ- ਜਿਹੜੇ ਆ ਮੈਦਾਨ ਵਿੱਚ ਉਤਰੇ ਆ। ਤੇ ਸਾਡੀਆਂ ਸ਼ੁਭ ਇੱਛਾਵਾਂ ਭਾਜੀ ਤੁਹਾਡੇ ਨਾਲ ਹੈਗੀਆਂ।
Thank you.
ਤੇ ਇਸੇ ਤਰ੍ਹਾਂ ਅ, ਜਿੱਥੇ ਤੁਸੀਂ ਜਿਹੜੀ ਸੋਚ ਲੈ ਕੇ ਚੱਲੇ ਆ, ਪ੍ਰਮਾਤਮਾ ਸਾਨੂੰ ਅ, ਜਿਹੜੀਆਂ ਇਸ ਇਹ ਸੋਚ ਨੂੰ ਜਿਹੜਾ ਆ ਲਾਗੂ ਕਰਨ ਦਾ ਜ਼ਰੂਰ ਮੌਕਾ ਬਖਸ਼ਿਸ਼ ਕਰੇ, ਇਹ ਸਾਡੀ ਅਰਦਾਸ ਰਹੂਗੀ। ਤੇ ਪਿੰਡ ਢੇਸੀਆਂ ਕਾਹਨਾ ਦੇ ਜਿਹੜੇ ਨਿਵਾਸੀ ਹੈਗੇ, ਉਹਨਾਂ ਨੂੰ ਵੀ ਇਹ ਕਰਾਂਗੇ, ਇਹ ਇਹ ਸਾਡੇ ਵੱਲੋਂ ਅਪੀਲ ਹੋਊਗੀ ਕਿ ਇਲੈਕਸ਼ਨ ਆਉਂਦੀ ਰਹਿੰਦੀ ਆ, ਹਰੇਕ ਪੰਜ ਸਾਲ ਬਾਅਦ ਇਲੈਕਸ਼ਨ ਆ ਜਾਂਦੀ ਆ, ਪਰ ਪਿੰਡ ਦਾ ਮਾਹੌਲ, ਭਾਈਚਾਰਕ ਸਾਂਝਾ, ਆਪਸੀ ਜਿਹੜਾ ਪਿਆਰ ਇਤਫਾਕ ਜਿਹੜਾ ਉਹ ਜ਼ਰੂਰ ਬਣਾ ਕੇ ਰੱਖੀਏ। ਇਹੋ ਜਿਹੀ ਕੋਈ ਚੀਜ਼ ਨਾ ਕਰੀਏ ਕਿ ਪਿੰਡ ਦਾ ਨਾਮ ਵੀ ਬਦਨਾਮ ਹੋਵੇ ਤੇ ਪਿੰਡ ਦੀ ਜਿਹੜੀ ਕੋਈ ਜਿਹੜੀ ਭਾਈਚਾਰਕ ਸਾਂਝਾ ਹੈ ਸਦਾ ਵਾਸਤੇ ਉਹਦੇ ਵਿੱਚ ਕੋਈ ਖੜੋਤ ਆਵੇ। ਤੋ ਇਹ ਅਪੀਲ ਅਸੀਂ ਦੋਨਾਂ ਧਿਰਾਂ ਨੂੰ ਕਰਾਂਗੇ ਕਿ ਇੱਕ ਧਿਰ ਨੂੰ ਨਹੀਂ, ਕਿਉਂਕਿ ਪਿੰਡ ਦਾ ਜਿਹੜਾ ਪਿਆਰ ਭਾਈਚਾਰਾ ਉਹ ਜ਼ਰੂਰ ਬਰਕਰਾਰ ਰਹਿ- ਰਹਿਣਾ ਚਾਹੀਦਾ ਆ। ਉਹਦੇ ਨਾਲ ਨਾਲ ਨਗਰ ਢੇਸੀਆਂ ਕਾਹਨਾ ਦੇ ਸਮੂਹ ਜਿਹੜੇ ਅ, ਵੋਟਰ ਹੈਗੇ ਆ, ਉਹਨਾਂ ਨੂੰ ਜ਼ਰੂਰ ਅਪੀਲ ਕਰਾਂਗੇ ਕਿ ਆਪਣੀ ਵੋਟ ਦਾ ਇਸਤੇਮਾਲ ਜ਼ਰੂਰ ਕਰੋ। ਇਹਨਾਂ ਗੱਲਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਡੀਆਂ ਸ਼ੁਭ ਇੱਛਾਵਾਂ ਭਾਈ ਤੁਹਾਡੇ ਨਾਲ ਆ। ਤੇ ਆਸ ਕਰਾਂਗੇ ਜਿਹੜੇ ਨਗਰ ਨਿਵਾਸੀ ਆ ਖੁੱਲ੍ਹ ਕੇ ਆਪਣੀ ਜਿਹੜੀ ਵੋਟ ਆ ਉਹਦਾ ਇਸਤੇਮਾਲ ਕਰਨ ਤੇ ਨਗਰ ਢੇਸੀਆਂ ਕਾਹਨਾ ਨੂੰ ਇੱਕ ਵਧੀਆ ਜਿਹੜੀ ਪੰਚਾਇਤ ਆ ਉਹ ਪ੍ਰਾਪਤ ਹੋਵੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।